ਜੀ ਆ ਜਾਓ, ਚਾਹ ਦੇ ਗੱਫੇ ਛਕ ਕੇ, ਗਰਮਾ ਗਰਮ ਬ੍ਰੈਡ, ਗਰਮਾ ਗਰਮ ਪਕੌੜੇ।
ਵਾਹਿਗੁਰੂ, ਵਾਹਿਗੁਰੂ।
ਆ ਜਾਓ ਵਾਹਿਗੁਰੂ ਜੀ, ਆ ਜਾਓ।
ਵਾਹਿਗੁਰੂ।
ਬ੍ਰੈਡ ਪਕੌੜੇ ਛਕ ਕੇ ਵਾਹਿਗੁਰੂ ਜੀ। ਆ ਜਾਓ ਵੀਰ ਜੀ, ਆ ਜਾਓ।
ਵਾਹਿਗੁਰੂ।
ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ, ਧੰਨ ਧੰਨ ਗੁਰੂ ਰਾਮਦਾਸ ਜੀ।
450 ਸਾਲਾਂ ਗੁਰ ਕਾ ਗੱਦੀ ਗੁਰੂ ਅਮਰਦਾਸ ਜੀ ਦਾ 450 ਸਾਲਾਂ ਦੇ ਸੰਬੰਧ ਵਿੱਚ ਅਜਾਇਬ ਘਰ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਆਜੋ ਵੀਰ ਜੀ, ਆਜੋ, ਚਾਹ ਦੇ ਲੰਗਰ ਛਕ ਕੇ ਜੀ।
ਵਾਹਿਗੁਰੂ, ਵਾਹਿਗੁਰੂ। ਪਹਿਲੇ ਪੰਗਤ, ਫਿਰ ਸੰਗਤ ਲਗਾਉਣ ਵਾਲੇ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਦੇ ਗੁਰ ਕਾ ਗੱਦੀ ਦੇ,
ਚੁਬਾਰਾ ਸਾਹਿਬ ਵਿਖੇ
ਗੁਰ ਕਾ ਗੱਦੀ ਦੇ ਸੰਬੰਧ ਵਿੱਚ ਇਹ ਅਜਾਇਬ ਘਰ ਫੋਟੋ। ਵਾਹਿਗੁਰੂ, ਵਾਹਿਗੁਰੂ।
ਛਕਣਾ ਹੋਵੇ। ਵਾਹਿਗੁਰੂ ਜੀ।
ਵਾਹਿਗੁਰੂ।
ਫਿਰ ਉੱਥੇ ਆਪਣਾ ਨਾਮ ਲਿਖਾ ਸਕਦਾ, ਕਕਾਰਾਂ ਦੀ ਸੇਵਾ ਫ੍ਰੀ ਹੋਵੇਗੀ। ਪੰਜ ਪਿਆਰੇ ਸ੍ਰੀ ਪਾਕਟ ਸਾਹਿਬ ਤੋਂ ਆ ਰਹੇ ਨੇ ਅੰਮ੍ਰਿਤ ਛਕਾਉਣ ਲਈ। ਬੜੀ ਵੱਡੀ ਗੱਲ ਹੋਵੇਗੀ, ਅੱਜ ਦੇ ਦਿਨ ਗੁਰੂ ਵਾਲੇ ਬਣੋਗੇ।
ਵਾਹਿਗੁਰੂ।
ਬੜੇ ਵੱਡੇ ਭਾਗ ਨੇ। ਗੁਰੂ ਵਾਲੇ ਬਣੋਗੇ, ਗੁਰੂ ਦੇ ਲੜ ਲੱਗੋਗੇ।
ਵਾਹਿਗੁਰੂ, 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 ਵਾਹਿਗੁਰੂ।
ਭੈਣ ਜੀ, ਵੀਰ ਜੀ, ਆ ਜਾਓ, ਅੰਮ੍ਰਿਤ ਛਕ। ਵਾਹਿਗੁਰੂ ਜੀ।
ਧੰਨ ਨਾਨਕ ਤੇਰੀ ਵੱਡੀ ਕਮਾਈ।
ਆਜੋ ਜੀ, ਆਜੋ, ਚਾਹ ਪਕੌੜੇ ਛਕ ਕੇ।
ਧੰਨ ਨਾਨਕ ਵੱਡੀ ਕਮਾਈ।
ਜ਼ਰੂਰੀ ਬੇਨਤੀ, ਗੁਰਦੁਆਰਾ ਚੁਬਾਰਾ ਸਾਹਿਬ ਵਿਖੇ ਅੰਮ੍ਰਿਤ ਸੰਚਾਰ ਹੋ ਰਿਹਾ ਜੀ।
ਧੰਨ ਵੱਡੀ
ਪੰਜ ਪਿਆਰੇ ਸ੍ਰੀ ਪਾਕਟ ਸਾਹਿਬ ਤੋਂ ਆ ਰਹੇ ਆ।
ਵੱਡੀ
ਅੰਮ੍ਰਿਤ ਸੰਚਾਰ ਕਰਨ ਲਈ ਆਪਣਾ ਨਾਮ ਲਿਖਾਓ, ਕਕਾਰਾਂ ਦੀ ਸੇਵਾ ਫ੍ਰੀ ਹੋਵੇਗੀ। ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਸਿੰਘ ਸਜੋ।
ਨਾਨਕ ਵੱਡੀ।
ਆਜੋ ਜੀ, ਆਜੋ ਵਾਹਿਗੁਰੂ ਜੀ, ਚਾਹ ਪਕੌੜੇ ਛਕ ਕੇ, ਚਾਹ ਗੁੜ ਦੀ, ਬਿਨਾਂ ਭਾਗਾਂ ਤੋਂ ਨਹੀਂ ਜੁੜਦੀ।
ਵੱਡੀ
ਗਰਮਾ ਗਰਮ ਚਾਹ, ਗਰਮਾ ਗਰਮ ਪਕੌੜੇ, ਬ੍ਰੈਡ ਪਕੌੜੇ। ਆਜੋ ਵਾਹਿਗੁਰੂ ਜੀ, ਆਜੋ ਭੈਣ ਜੀ, ਆਜੋ ਖਾਲਸਾ ਜੀ।
ਨਾਨਕ ਤੇਰੀ ਵੱਡੀ ਕਮਾਈ।
ਆਜੋ ਵਾਹਿਗੁਰੂ ਜੀ, ਆਜੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।